ਪੂਰੇ ਦੇਸ਼ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਤਹਿਤ ਅਸੀਂ ਦੁਨੀਆ ਦੇ ਮਤਲਬ ਦੋ ਜਣਿਆਂ ਦੀਆਂ ਅਰਥੀਆਂ ਸਾੜੀਆਂ। ਇੱਕ ਹੈਗਾ ਜਿਹੜਾ ਦੁਨੀਆ ਦਾ ਲੁਟੇਰਿਆਂ ਦਾ ਰਾਖਾ, ਉਹ ਹੈਗਾ ਟਰੰਪ, ਅਮਰੀਕਾ ਦਾ ਰਾਸ਼ਟਰਪਤੀ। ਦੂਸਰਾ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਹੈ ਨਰਿੰਦਰ ਮੋਦੀ। ਅਸੀਂ ਦੋਨਾਂ ਦੀਆਂ ਅਰਥੀਆਂ ਇਸ ਕਰਕੇ ਸਾੜੀਆਂ ਕਿ ਜਿੱਥੇ ਉਹ ਟਰੰਪ ਆ ਜਿਹੜਾ ਹਿੰਦੁਸਤਾਨ ਦੀ ਸਰਕਾਰ ਦੀ ਧੌਣ ਤੇ ਗੋਡਾ ਧਰਦਾ ਕਿ ਸਾਡੀਆਂ ਨੀਤੀਆਂ ਲਾਗੂ ਕਰੋ ਹਿੰਦੁਸਤਾਨ ਦੇ ਵਿੱਚ, ਉੱਥੇ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਮੋਦੀ ਸਰਕਾਰ ਦੇ ਅੱਗੇ ਲਿਫਦਾ ਤੁਰਿਆ ਫਿਰਦਾ ਹੈ। ਕਿਉਂਕਿ ਜਿਹੜਾ ਟਰੰਪ ਕਹਿੰਦਾ ਕਿ ਹਿੰਦੁਸਤਾਨ ਸਾਡੀਆਂ ਵਸਤਾਂ ਦੇ ਉੱਤੇ ਟੈਕਸ ਹਟਾਵੇ, ਜੇ ਮੋਦੀ ਸਰਕਾਰ ਉਹਨਾਂ ਦੀ ਗੱਲ ਮੰਨ ਲੈਂਦੀ ਆ, ਸਾਰੇ ਟੈਕਸ ਹਟਾ ਦਿੰਦੇ ਆ, ਤਾਂ ਇੱਥੇ ਦੁੱਧ ਵਾਧੂ ਆਊਗਾ, ਦੁੱਧ ਤੋਂ ਬਣੀਆਂ ਚੀਜ਼ਾਂ ਜਾਣੀ ਮੀਟ, ਮੱਛੀ, ਅੰਡੇ, ਜਾਣੀ ਆਟਾ, ਚੌਲ, ਜੋ ਖਾਦ ਪਦਾਰਥ ਹੈ ਉਹਨਾਂ ਨੇ ਜਿਹੜੇ ਆਪਦੇ ਦੇਸ਼ ਦੇ ਵਿੱਚ ਸਮੁੰਦਰ ਦੇ ਵਿੱਚ ਸਿੱਟਦੇ ਆ, ਸਾਡੇ ਟੈਕਸ ਹਟਾਤੇ ਤਾਂ ਇੱਥੇ ਉਹਨਾਂ ਨੇ ਹੜ੍ਹ ਲਿਆ ਦੇਣਾ। ਉਹਦਾ ਮਾੜਾ ਅਸਰ ਕੀ ਹੋਊਗਾ? ਵਕਤੀ ਤੌਰ ਤੇ ਲੱਗ ਸਕਦਾ ਹੈ ਕਿ ਭਾਈ ਉਹ ਸਸਤਾ ਸਮਾਨ ਲੋਕਾਂ ਨੂੰ ਮਿਲਣ ਲੱਗ ਗਿਆ, ਪਰ ਉਹਦੇ ਨਾਲ ਸਾਡਾ ਡੈਰੀ ਦਾ ਧੰਦਾ ਖਤਮ ਹੋਊਗਾ, ਸਾਡਾ ਦੁੱਧ ਦਾ ਮਤਲਬ ਪੋਲਟਰੀ ਫਾਰਮ ਦਾ ਧੰਦਾ ਖਤਮ ਹੋਊਗਾ। ਜਿਹੜੀ ਅਸੀਂ ਖੇਤੀ ਕਰਦੇ ਹਾਂ, ਅਨਾਜ ਪੈਦਾ ਕਰਦੇ ਹਾਂ, ਚੌਲ ਹੈ, ਕਣਕ ਹੈ, ਉਹ ਸਾਰੇ ਦਾ ਸਾਰਾ ਚੌਪਟ ਹੋਊਗਾ। ਜਿਹਦਾ ਕਰਕੇ ਜਦੋਂ ਸਾਡਾ ਖੇਤੀ ਧੰਦਾ, ਸਾਡਾ ਕਾਰੋਬਾਰ ਫੇਲ ਹੋਊ, ਤਾਂ ਉਹਨਾਂ ਦੀ ਮੋਨੋਪੋਲੀ ਇੱਥੇ ਹੋਊ, ਫਿਰ ਉਹਨਾਂ ਨੇ ਖਪਤਕਾਰਾਂ ਦੀ ਯਾਨੀ ਛਿੱਲ ਲਾਹੁਣੀ ਹੈ। ਇਸ ਕਰਕੇ ਅੱਜ ਅਸੀਂ ਅਰਥੀ ਸਾੜ ਕੇ ਯਾਨੀ ਰੋਸ ਮੁਜ਼ਾਹਰਾ ਕਰਕੇ ਮੋਦੀ ਹਕੂਮਤ ਨੂੰ ਸੁਣਾਉਣੀ ਕੀਤੀ ਹੈ ਕਿ ਘੱਟੋ ਘੱਟ ਤੁਸੀਂ ਦੇਸ਼ ਹਿੰਦੁਸਤਾਨ ਦੇ ਲੋਕਾਂ ਦੀਆਂ ਵੋਟਾਂ ਨਾਲ ਕਹਿੰਦੇ ਹੋ ਅਸੀਂ ਬਣੇ ਆ, ਤਾਂ ਹਿੰਦੁਸਤਾਨ ਦੇ ਲੋਕਾਂ ਦੀ ਗੱਲ ਕਰੋ, ਅਮਰੀਕਾ ਦੇ ਰਾਸ਼ਟਰਪਤੀ ਦੀ ਹਾਂ ਦੇ ਵਿੱਚ ਹਾਂ ਨਾ ਮਿਲਾਓ। ਅਸੀਂ ਆਪਦੀ ਅਰਥੀ ਸਾੜ ਕੇ, ਉਹਨਾਂ ਦੀ ਅਰਥੀ ਸਾੜ ਕੇ ਅਸੀਂ ਆਪਦਾ ਫਰਜ਼ ਪੂਰਾ ਕੀਤਾ। ਜੇਕਰ ਮੋਦੀ ਸਰਕਾਰ ਨੇ ਇਸ ਨੀਤੀ ਤੋਂ ਟਾਲਾ ਵਟਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹਿੰਦੂ ਹਿੰਦੁਸਤਾਨ ਦੇ ਪੱਧਰ ਤੇ ਅੰਦੋਲਨ ਹੈ ਉਹ ਹੋਊਗਾ।
ਅੱਜ ਅਸੀਂ ਪ੍ਰਦਰਸ਼ਨ ਕੀਤਾ ਹੈ, ਇਹ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਕੀਤਾ ਹੈ, ਕਿਉਂਕਿ ਹਿੰਦੁਸਤਾਨ ਦੀ ਸਰਕਾਰ ਅਮਰੀਕਾ ਦੇ ਨਾਲ ਕੁਝ ਸਮਝੌਤੇ ਕਰਨ ਜਾ ਰਹੀ ਹੈ। ਜੇਕਰ ਉਹ ਸਮਝੌਤੇ ਹੋ ਜਾਂਦੇ ਨੇ ਤਾਂ ਜਿਹੜਾ ਭਾਰਤ ਦਾ ਕਿਸਾਨ ਹੈ ਉਹ ਬਿਲਕੁਲ ਤਬਾਹ ਹੋ ਜਾਏਗਾ, ਕਿਉਂਕਿ ਉਹਦੇ ਨਾਲ ਦੁੱਧ ਜਾਂ ਦੁੱਧ ਤੋਂ ਬਣੀਆਂ ਜਿੰਨੀਆਂ ਵੀ ਵਸਤੂਆਂ ਨੇ ਉਹ ਪੂਰੇ ਪੰਜਾਬ ਦੇ ਵਿੱਚ ਕਹਿ ਲਈਏ ਜਾਂ ਭਾਰਤ ਦੇ ਵਿੱਚ ਕਹਿ ਲਈਏ ਉਹ ਆਮ ਹੋ ਜਾਣੀਆਂ ਨੇ। ਜਾਣੀ ਇੱਥੇ ਦਾ ਜਿਹੜਾ ਡੇਅਰੀ ਫਾਰਮ ਹੈ ਉਹਦਾ ਧੰਦਾ ਬਿਲਕੁਲ ਖਤਮ ਹੋ ਜਾਣਾ ਹੈ। ਇਸੇ ਤਰ੍ਹਾਂ ਹੀ ਖੇਤੀ ਦਾ ਜਿੰਨਾ ਵੀ ਸਮਾਨ ਹੈ, ਜੇ ਕਣਕ ਹੈ ਚਾਹੇ ਝੋਨਾ ਹੈ, ਜੇ ਕਿਉਂਕਿ ਅਮਰੀਕਾ ਕਹਿ ਰਿਹਾ ਹੈ ਵੀ ਸਾਨੂੰ ਟੈਕਸਾਂ ਦੇ ਵਿੱਚ ਰਿਆਇਤ ਦਿੱਤੀ ਜਾਵੇ, ਵੀ ਜ਼ੀਰੋ ਟੈਕਸ ਕੀਤੇ ਜਾਣ। ਜੇ ਉਹ ਟੈਕਸ ਜ਼ੀਰੋ ਹੋ ਗਏ ਤਾਂ ਉਹਨਾਂ ਦਾ ਜਿਹੜਾ ਸਮਾਨ ਆ ਉਹ ਸਾਰਾ ਇੱਥੇ ਆ ਕੇ ਧੜਾ ਧੜ ਡਿੱਗਣਾ ਹੈ, ਕਿਉਂਕਿ ਉੱਥੇ ਦੇ ਜਿਹੜੇ ਫਾਰਮ ਨੇ ਉਹ ਵੱਡੇ ਫਾਰਮ ਵਾਲੇ ਲੋਕ ਨੇ। ਜੇ ਆਪਾਂ ਗੱਲ ਕਰੀਏ ਅਮਰੀਕਾ ਤਾਂ ਹਰੇਕ ਕਿਸਾਨ ਕੋਲੇ ਚਾਰ ਸੌ ਅਠਾਰਾਂ ਏਕੜ ਜ਼ਮੀਨ ਹੈ, ਇੱਥੇ ਦੋ ਤੋਂ ਢਾਈ ਕਿੱਲੇ ਜ਼ਮੀਨ ਹੈ। ਜਾਣੀ ਕਹਿ ਲਈਏ ਵੀ ਇੱਕ ਪਰਚੂਨ ਦੇ ਮੁਕਾਬਲੇ ਥੋਕ ਦੀ ਦੁਕਾਨ ਖੁੱਲ੍ਹ ਜਾਣੀ ਹੈ। ਜੇ ਉਹ ਥੋਕ ਦੀਆਂ ਦੁਕਾਨਾਂ ਇੱਥੇ ਆ ਕੇ ਖੁੱਲ੍ਹ ਗਈਆਂ, ਸਾਡਾ ਡੈਰੀ, ਸਾਡੀ ਖੇਤੀ, ਸਾਰਾ ਕੁਝ ਖਤਮ ਹੋ ਜਾਣਾ ਹੈ। ਇਸ ਕਰਕੇ ਅੱਜ ਅਸੀਂ ਇਹ ਸਮਝੌਤੇ ਹੋਣ ਦੇ ਜੇ ਹੋਣਗੇ, ਉਹਦੇ ਵਿਰੁੱਧ ਅਸੀਂ ਇਹ ਅਰਥੀ ਫੂਕ ਮੁਜ਼ਾਹਰੇ ਕੀਤੇ ਨੇ। ਅੱਗੇ ਵੀ ਇਹ ਜਾਰੀ ਰਹਿਣਗੇ। ਜੇ ਸਮਝੌਤੇ ਕਰਦੇ ਨੇ, ਇਹਦਾ ਅੰਦੋਲਨ ਵੱਡੇ ਰੂਪ ਦੇ ਵਿੱਚ ਵਿੱਢਿਆ ਜਾਊਗਾ।
ਅੱਜ ਅਸੀਂ ਸੰਯੁਕਤ ਮੋਰਚੇ ਦੇ ਸੱਦੇ ਤੇ ਪੂਰੇ ਭਾਰਤ ਦੇ ਵਿੱਚ ਅਰਥੀਆਂ ਸਾੜੀਆਂ, ਕਿਉਂਕਿ ਜਿਹੜਾ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਅਮਰੀਕਾ ਨਾਲ ਇਹ ਸਮਝੌਤਾ ਕਰ ਰਿਹਾ ਵੀ ਅਮਰੀਕਾ ਦਾ ਟਰੰਪ ਕਹਿੰਦਾ ਵੀ ਸਾਡੇ ਤੇ ਜਿਹੜੇ ਟੈਕਸ ਨੇ ਇਹ ਛੱਡੇ ਜਾਣ। ਜਦੋਂ ਇਹ ਟੈਕਸ ਛੱਡਤੇ ਜਾਂ ਜਿਹੜਾ ਸਾਡਾ ਖੇਤੀ ਕਿੱਤਾ ਇਹਨੇ ਫੇਲ ਹੋ ਜਾਣਾ, ਜੋ ਸਾਡੇ ਡਾਇਰੀ ਫਾਰਮ ਨੇ ਉਹ ਵੀ ਫੇਲ ਹੋ ਜਾਣੇ ਨੇ। ਕਹਿਣ ਦਾ ਭਾਵ ਵੀ ਜੇ ਅਮਰੀਕਾ ਨਾਲ ਸਮਝੌਤਾ ਹੁੰਦਾ ਤਾਂ ਪੂਰਾ ਮਤਲਬ ਜਿਹੜਾ ਭਾਰਤ ਦੇ ਵਿੱਚ ਕਿਸਾਨ ਮਜ਼ਦੂਰ ਜਿਹੜੇ ਵੱਸਦੇ ਨੇ, ਉਹਨਾਂ ਦੇ ਮੌਤ ਦੇ ਵਾਰੰਟ ਆ ਰਹੇ ਨੇ। ਇਸ ਕਰਕੇ ਜੇ ਇਹ ਅੰਦੋਲਨ ਉਹਨਾਂ ਨੇ ਨਾ ਖਤਮ ਕਰਿਆ, ਸਮਝੌਤਾ ਲਾਗੂ ਕਰਨ ਤੋਂ ਨਾ ਰੁਕੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਭਾਂਬੜ ਮੱਚਣਗੇ।